ਸਤਿ ਸ਼੍ਰੀ ਅਕਾਲ ਜੀ, Tractor mela YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube Tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਦੀ ਐਡ ਲੈ ਕੇ ਪਹੁੰਚੇ ਹਾਂ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਛਿਆਨਵੇਂ ਮਾਡਲ, ਪੰਜਾਬ ਨੰਬਰ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਪੱਟੀ ਹੈ, ਪੰਜਾਬ ਨੰਬਰ ਹੈ ਜੀ। ਸਤਾਨਵੇਂ ਅੱਠ ਇੱਕ ਅੱਠ ਜ਼ੀਰੋ ਤਿੰਨ ਤਿੰਨ ਦੋ ਦੋ ਇਹ ਨੰਬਰ ਹੈ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਛਿਆਨਵੇਂ ਮਾਡਲ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਏਰੀਆ ਲੁਧਿਆਣੇ ਤੋਂ ਜੀ ਅਰਜੁਨ ਪੰਜ ਸੌ ਪਚਵੰਜਾ ਟਰੈਕਟਰ ਆਇਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੇ ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਬਵੰਜਾ ਐਚ ਪੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਪਈ ਹੈ ਸੱਤਰ ਪਰਸੈਂਟ, ਪਾਵਰ ਸਟੀਅਰਿੰਗ ਹੈ ਜੀ। ਏਰੀਆ ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਚੁਰਾਸੀ ਦੋ ਸੱਤ ਸੱਤ ਦੋ ਪੰਜ ਨੌਂ ਪੰਜ ਪੰਜ, ਚੁਰਾਸੀ ਦੋ ਸੱਤ ਸੱਤ ਦੋ ਪੰਜ ਨੌਂ ਪੰਜ ਪੰਜ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਅਰਜੁਨ ਪੰਜ ਸੌ ਪਚਵੰਜਾ ਟਰੈਕਟਰ ਚਾਰ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ। ਏਰੀਆ ਸੰਗਰੂਰ ਤੋਂ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆਇਆਗਾ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੈਂਹਠ ਹਜ਼ਾਰ, ਪੰਜਾਬ ਨੰਬਰ ਹੈ। ਸੰਗਰੂਰ ਟਰੈਕਟਰ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਛਿਹੱਤਰ ਇੱਕ ਸੌ ਦਸ ਅਠਤਾਲੀ ਹਜ਼ਾਰ, ਛਿਹੱਤਰ ਇੱਕ ਸੌ ਦਸ ਅਠਤਾਲੀ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਕਰੇਟਾ ਐਸ ਐਕਸ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਦੂਜੇ ਨਾਂ ਹੈ, ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ। ਏਸੀ ਹੀਟਰ ਵਧੀਆ ਚੱਲਦਾ ਜੀ। ਰੇਟ ਨੌ ਲੱਖ ਪੈਂਤੀ ਹਜ਼ਾਰ, ਨੌ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਗੱਡੀ ਦੂਜੇ ਨਾਂ ਹੈ ਜੀ, ਪੰਜਾਬ ਨੰਬਰ ਹੈ, ਏਰੀਆ ਸੰਗਰੂਰ ਹੈ ਜੀ। ਨੰਬਰ ਸਕਰੀਨ ਤੇ ਨੋਟ ਕਰ ਲਓ, ਛਿਹੱਤਰ ਇੱਕ ਸੌ ਦਸ ਅਠਤਾਲੀ ਹਜ਼ਾਰ, ਛਿਹੱਤਰ ਇੱਕ ਸੌ ਦਸ ਅਠਤਾਲੀ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਕਰੇਟਾ ਐਸ ਐਕਸ ਗੱਡੀ ਹੈ ਜਿਹੜੀ ਤੁਸੀਂ ਦੋ ਹਜ਼ਾਰ ਸਤਾਰਾਂ ਮਾਡਲ ਨੌ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਅਰਜੁਨ ਛੇ ਸੌ ਪੰਜ ਟਰੈਕਟਰ ਵਿਕਾਊ ਹੈ ਜੀ। ਏਰੀਆ ਵੀਰ ਦਾ ਮੋਗਾ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਸੈਂਟਰ ਗੇਅਰ ਹੈ ਜੀ। ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜਿਹੜਾ, ਉਹ ਤੁਸੀਂ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਅਰਜੁਨ ਛੇ ਸੌ ਪੰਜ ਟਰੈਕਟਰ ਦੋ ਹਜ਼ਾਰ ਅੱਠ ਮਾਡਲ ਤਿੰਨ ਲੱਖ ਪਚਾਸੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਹੈ ਜੀ ਅਠਾਨਵੇਂ ਜ਼ੀਰੋ ਤੇਤੀ ਸਤਵੰਜਾ ਚਾਰ ਸੌ ਸੱਤ, ਅਠਾਨਵੇਂ ਜ਼ੀਰੋ ਤੇਤੀ ਸਤਵੰਜਾ ਚਾਰ ਸੌ ਸੱਤ। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸਵਿਫਟ ਗੱਡੀ ਵਿਕਾਊ ਹੈ ਜੀ, ਸਵਿਫਟ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਤੇਰਾਂ ਮਾਡਲ ਹੈ, ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ। ਤਿੰਨ ਲੱਖ ਸੱਤਰ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ। ਏਰੀਆ ਮੋਗਾ, ਪੰਜਾਬ ਨੰਬਰ ਹੈ। ਗੱਡੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਟਾਇਰ ਨਵੇਂ ਨੇ, ਤਿੰਨ ਸੱਤਰ ਰੇਟ ਰੱਖਿਆ ਗਿਆ ਜੀ। ਤੇ ਬਾਕੀ ਏਸੀ, ਹੀਟਰ ਸਾਰਾ ਕੁਝ ਓਕੇ ਹੈ, ਕੋਈ ਗੱਡੀ ਦੇ ਵਿੱਚ ਇੱਕ ਵੀ ਨੁਕਸ, ਕੋਈ ਕਮੀ ਨਹੀਂ ਹੈਗੀ। ਸੱਤਰ ਜ਼ੀਰੋ ਅਠਾਨਵੇਂ ਸਤਾਈ ਤਿੰਨ ਸੌ ਤੇਈ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਵਿਫਟ ਗੱਡੀ ਦੀ ਡੀਲ ਹੈ ਜਿਹੜੀ ਤੁਸੀਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਕਰ ਸਕਦੇ ਹੋ। ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੈਂਹਠ ਪਰਸੈਂਟ ਟਾਇਰ ਨੇ, ਰੇਟ ਹੈ ਦੋ ਲੱਖ ਅੱਸੀ ਹਜ਼ਾਰ, ਏਰੀਆ ਕਾਲਿਆਂ ਵਾਲੀ। ਨੱਬੇ ਪੰਜ ਸੌ ਇੱਕ ਸਤਾਹਠ ਜ਼ੀਰੋ ਅਠੱਤਰ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਏਰੀਆ ਵੀਰ ਦਾ ਕਾਲਿਆਂ ਵਾਲੀ ਹੈ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਡੈਂਪਰ ਟਰਾਲੀ ਕਿਰਾਏ ਤੇ ਦੇਣੀ ਹੈ ਜੀ, ਰੇਟ ਹੈ ਸਤਾਰਾਂ ਹਜ਼ਾਰ। ਟਰਾਲੀ ਹੈ ਜੀ, ਕਿਰਾਏ ਤੇ ਦੇਣੀ ਹੈ, ਡੈਂਪਰ ਟਰਾਲੀ ਹੈਗੀ, ਸਤਾਰਾਂ ਹਜ਼ਾਰ ਰੇਟ ਹੈ, ਏਰੀਆ ਮੁਕਤਸਰ। ਪਚੱਤਰ ਇੱਕ ਸੌ ਨੱਬੇ ਉੱਨੀ ਹਜ਼ਾਰ, ਪਚੱਤਰ ਇੱਕ ਸੌ ਨੱਬੇ ਉੱਨੀ ਹਜ਼ਾਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ ਹੈ ਜਿਹੜੀ ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਕਿਰਾਏ ਤੇ ਲੈ ਸਕਦੇ ਹੋ। ਏਰੀਆ ਮੁਕਤਸਰ ਹੈ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਪਚੱਤਰ ਇੱਕ ਸੌ ਨੱਬੇ ਉੱਨੀ ਹਜ਼ਾਰ, ਪਚੱਤਰ ਇੱਕ ਸੌ ਨੱਬੇ ਉੱਨੀ ਹਜ਼ਾਰ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਡੈਂਪਰ ਟਰਾਲੀ ਹੈ ਜਿਹੜੀ ਕਿਰਾਏ ਤੇ ਤੁਸੀਂ ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਲੈ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਨਗਦ ਕੈਸ਼, ਪੰਜਾਬ ਨੰਬਰ, ਪਚਾਨਵੇਂ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ, ਏਰੀਆ ਤਪਾ। ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ ਜੀ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਰੱਖਿਆ ਗਿਆ ਜੀ। ਪੰਜਾਬ ਨੰਬਰ ਹੈ, ਪਚਾਨਵੇਂ ਪਰਸੈਂਟ ਟਾਇਰ ਨੇ, ਨਗਦ ਕੈਸ਼, ਏਰੀਆ ਤਪਾ, ਦੋ ਹਜ਼ਾਰ ਬਾਈ ਮਾਡਲ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ। ਨੜਿੰਨਵੇਂ ਇੱਕ ਸੌ ਸੰਤਾਲੀ ਅਠੱਤਰ ਸੱਤ ਸੌ ਇਕਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਬਾਈ ਮਾਡਲ ਸੱਤ ਲੱਖ ਪਚਾਨਵੇਂ ਹਜ਼ਾਰ ਚ ਖਰੀਦ ਸਕਦੇ ਹੋ।
ਟਰਾਲੀ ਵਿਕਾਊ ਹੈ ਜੀ ਤੇਰਾਂ ਬਾਏ ਸੱਤ ਦੀ ਤੇ ਹੋਰ ਵੀ ਬਹੁਤ ਸਾਰੇ ਖੇਤੀਬਾੜੀ ਵਾਲੇ ਸੰਦ ਵਿਕਾਊ ਨੇ, ਕਿਉਂਕਿ ਇਹ ਵੀਰ ਵਿਦੇਸ਼ ਜਾ ਰਿਹਾ, ਇਸ ਕਰਕੇ ਖੇਤੀਬਾੜੀ ਵਾਲੇ ਸਾਰੇ ਸੰਦ, ਟਰੈਕਟਰ, ਟਰਾਲੀ ਅਤੇ ਹੋਰ ਬਹੁਤ ਸਾਰੇ ਸੰਦ ਵਿਕਾਊ ਕਰਤੇ ਜੀ। ਏਰੀਆ ਮੁੱਲਾਪੁਰ ਦਾਖਾਂ, ਲੁਧਿਆਣਾ। ਨੰਬਰ ਤੁਸੀਂ ਨੋਟ ਕਰ ਲਓ ਚੁਰਾਨਵੇਂ ਛੇ ਸੌ ਪੈਂਤੀ ਬੱਤੀ ਨੌਂ ਸੌ ਪੈਂਹਠ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇਰਾਂ ਬਾਏ ਸੱਤ ਦੀ ਟਰਾਲੀ ਦੋ ਲੱਖ ਪੱਚੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ ਤੇ ਹੋਰ ਵੀ ਬਹੁਤ ਖੇਤੀਬਾੜੀ ਵਾਲੇ ਸੰਦ ਵਿਕਾਊ ਨੇ ਜੀ, ਉਹਨਾਂ ਦੀਆਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਫੋਟੋਆਂ, ਵੀਡੀਓ ਮੰਗਵਾ ਸਕਦੇ ਹੋ ਤੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਚੁਰਾਨਵੇਂ ਛੇ ਸੌ ਪੈਂਤੀ ਬੱਤੀ ਨੌਂ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖੇਤੀਬਾੜੀ ਦੇ ਸਾਰੇ ਸੰਦ ਇਸ ਵੀਰ ਦੇ ਖਰੀਦ ਸਕਦੇ ਹੋ, ਕਿਉਂਕਿ ਇਹ ਵੀਰ ਵਿਦੇਸ਼ ਜਾ ਰਿਹਾ, ਇਸ ਕਰਕੇ ਜਲਦੀ ਸੇਲ ਕਰਨੇ ਨੇ। ਸੋ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਨਾਲ ਲਾਈਕ ਵੀ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖੇਤੀਬਾੜੀ ਵਾਲੇ ਸੰਦ, ਜ਼ਮੀਨ, ਪਲਾਟ, ਕੋਠੀਆਂ, ਘਰ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ, ਤਾਂ ਤੁਸੀਂ WhatsApp number note ਕਰ ਲਓ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਵੀਡੀਓ ਵੀ ਫੋਨ ਟੇਢਾ ਕਰਕੇ ਬਣਾਉਣੀ ਹੈ ਤੇ ਫੋਟੋਆਂ ਹੀ ਟੇਢਾ ਫੋਨ ਕਰਕੇ ਤੁਸੀਂ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ ਭੇਜ ਸਕਦੇ ਹੋ। ਇੱਕ ਵਾਰੀ ਐਡ ਲਾਉਣ ਤੇ ਜੀ ਦੁਬਾਰੇ ਐਡ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦਾ ਤਾਂ ਉਹਦੀ ਜਾਣਕਾਰੀ ਪੂਰੀ ਦੱਸਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਆਸਾਨੀ ਦੇ ਨਾਲ ਘਰ ਬੈਠੇ ਵੇਚ ਤੇ ਖਰੀਦ ਸਕੋ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਸੋ ਰੇਟ ਮਾਰਕੀਟ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਕਈ ਵੀਰ ਜ਼ਿਆਦਾ ਰੇਟ ਲਾ ਕੇ ਭੇਜ ਦਿੰਦੇ ਨੇ, ਤਾਂ ਕਰਕੇ ਕੋਈ ਚੀਜ਼ ਕਈ ਵਾਰੀ ਨਹੀਂ ਵੀ ਸੇਲ ਹੁੰਦੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਸਿਰਫ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ। ਸੋ ਇਸ ਟਾਈਮ ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਦਿਆ ਕਰੋ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ channel Tractor Mela and Facebook page ਖੇਤੀਬਾੜੀ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।